ਆਪ ਦੀ ਗਿਆਤ ਲਈ ਅਰਜ਼ ਕਰਾਂ, ਦੁੱਖ ਸੁੱਖ ਕਸਵੱਟੀ ਹੈ। ਕੋਈ ਦੁੱਖ ਤੇ ਪੂਰਾ ਨਹੀਂ ਉਤਰਦਾ, ਕੋਈ ਸੁੱਖ ਤੇ ਪੂਰਾ ਨਹੀਂ ਉਤਰਦਾ। ਬਥੇਰਿਆਂ ਨੂੰ ਸੁੱਖ ਨੇ ਰੋਕ ਕੇ ਰੱਖਿਆ ਹੋਇਆ ਹੈ, ਬਥੇਰਿਆਂ ਨੂੰ ਦੁੱਖ ਨੇ ਰੋਕ ਕੇ ਰੱਖਿਆ ਹੋਇਆ। ਕੋਈ ਇਤਨਾ ਸੁਖਿਆਰਾ ਹੈ, ਇਤਨਾ ਸੁਖਿਆਰਾ ਹੈ, ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਵਾਹਿਗੁਰੂ ਮੰਤਰ ਨਹੀਂ ਜਪ ਸਕਦਾ। ਕੋਈ ਦੁੱਖ ਕਰਕੇ ਇਤਨਾ ਬੇਚੈਨ ਹੈ, ਇਤਨਾ ਬੇਚੈਨ ਹੈ, ਨਹੀਂ ਜਪ ਕਰ ਸਕਦਾ। ਕੋਈ ਇਤਨਾ ਸੁਖਿਆਰਾ ਹੈ, ਇਤਨਾ ਸੁਖਿਆਰਾ ਹੈ, ਥੀਏਟਰ, ਕਲੱਬ, ਜੂਏ ਖਾਨੇ, ਸ਼ਰਾਬ ਖਾਨਿਆਂ ਦੇ ਦਰਵਾਜ਼ਿਆਂ ਦਾ ਇਸ ਨੂੰ ਪਤਾ ਹੈ, ਗੁਰਦੁਆਰੇ ਦਾ ਤੇ ਰਸਤਾ ਹੀ ਭੁੱਲ ਗਿਆ, ਧਰਮ ਮੰਦਰ ਦਾ ਤੇ ਰਸਤਾ ਹੀ ਭੁੱਲ ਗਿਆ। ਔਰ ਕੋਈ ਇਤਨਾ ਦੁਖਿਆਰਾ ਹੈ, ਇਤਨਾ ਦੁਖੀ ਹੈ, ਇਤਨਾ ਬੇਚੈਨ ਹੋ ਗਿਆ, ਇਤਨਾ ਪਰੇਸ਼ਾਨ ਹੋ ਗਿਆ, ਗੁਰਦੁਆਰੇ ਆਉਣ ਨੂੰ ਇਸ ਦਾ ਜੀ ਨਹੀਂ ਕਰਦਾ, ਦੁੱਖ ਇਸ ਨੂੰ ਆਉਣ ਹੀ ਨਹੀਂ ਦਿੰਦਾ। ਕੋਈ ਦੁੱਖ ਦੀ ਕਸੌਟੀ ਤੇ ਪੂਰਾ ਨਹੀਂ ਉਤਰਦਾ, ਕੋਈ ਸੁੱਖ ਦੀ ਕਸੌਟੀ ਤੇ ਪੂਰਾ ਨਹੀਂ ਉਤਰਦਾ, ਔਰ ਪ੍ਰਮਾਤਮਾ ਦੀ ਹੋਰ ਕੋਈ ਕਸੌਟੀ ਨਹੀਂ ਹੈ, ਇਹੀ ਕਸੌਟੀ ਹੈ। ਕਬੀਰ ਕਸੌਟੀ RAM ਕੀ ਝੂਠਾ ਟਿਕੇ ਨ ਕੋਏ, RAM ਕਸੌਟੀ ਸੋ ਸਹੇ ਜੋ ਮਰ ਜੀਵਾ ਹੋਏ। RAM ਦੀ ਕਸੌਟੀ ਕੀ ਹੈ? ਦੁੱਖ ਸੁੱਖ। ਕੋਈ ਦੁੱਖ ਤੇ ਪੂਰਾ ਨਹੀਂ ਉਤਰਦਾ, ਕੋਈ ਸੁੱਖ ਤੇ ਪੂਰਾ ਨਹੀਂ ਉਤਰਦਾ। ਕਿਸੇ ਦਾ ਸਿੱਖੀ ਸਿਦਕ ਦੁੱਖਾਂ ਦੇ ਅਥਾਹ ਜਲ ਵਿੱਚ ਡੁੱਬ ਕੇ ਰਹਿ ਜਾਂਦਾ ਹੈ, ਗਰਕ ਹੋ ਜਾਂਦਾ ਹੈ। ਉਹਦੀ ਸਿੱਖੀ ਗਰਕ ਹੋ ਗਈ, ਉਹਦਾ ਨਿਤਨੇਮ ਡੁੱਬ ਗਿਆ, ਉਹਦੀ ਰਹਿਤ ਬਹਿਤ ਡੁੱਬ ਗਈ, ਸਭ ਕੁਝ ਡੁੱਬ ਗਿਆ। ਔਰ ਕੋਈ ਸੁੱਖਾਂ ਦੇ ਵਿੱਚ ਗਰਕ ਹੋ ਕੇ ਰਹਿ ਜਾਂਦਾ ਹੈ। ਗੁਰੂ ਦੀ ਮੋਹਰ ਡੁੱਬ ਗਈ, ਗੁਰੂ ਦੀ ਰਹਿਤ ਬਹਿਤ ਡੁੱਬ ਗਈ, ਨਿਤਨੇਮ ਡੁੱਬ ਗਿਆ, ਅੰਮ੍ਰਿਤ ਵੇਲਾ ਡੁੱਬ ਗਿਆ, ਸਤਸੰਗ ਡੁੱਬ ਗਿਆ, ਗੁਰਬਾਣੀ ਦਾ ਪਾਠ ਡੁੱਬ ਗਿਆ, ਸਭ ਕੁਝ ਗਰਕ ਹੋ ਗਿਆ। ਕਿਸੇ ਦਾ ਸੁੱਖ ਦੇ ਵਿੱਚ ਡੁੱਬ ਗਿਆ, ਕਿਸੇ ਦਾ ਦੁੱਖ ਦੇ ਵਿੱਚ। ਮਹਾਰਾਜ ਗੁਰੂ ਨਾਨਕ ਦੇਵ ਜੀ ਤੇ ਕਹਿੰਦੇ ਨੇ, ਮੈਂ ਤੇ ਦੇਖਦਾ ਹਮ ਦੇਖਾਂ ਤੈਂ ਡੁੱਬੇ ਹਲੇ, ਸਭ ਡੁੱਬੇ ਪਏ ਨੇ, ਸਭ ਗਰਕ ਹੋਏ ਪਏ ਨੇ। ਕਿਸੇ ਨੂੰ ਸੁੱਖ ਨੇ ਗਰਕ ਕਰਕੇ ਰੱਖ ਦਿੱਤਾ ਹੈ, ਕਿਸੇ ਨੂੰ ਦੁੱਖ ਨੇ ਗਰਕ ਕਰਕੇ ਰੱਖ ਦਿੱਤਾ ਹੈ। ਦੁੱਖ ਸੁੱਖ ਕਰਤ ਜਨਮ ਪੁਨ ਮੂਆ, ਕਦੀ ਦੁਖੀ ਕਦੀ ਸੁਖੀ, ਕਦੀ ਸੁਖੀ ਕਦੀ ਦੁਖੀ, ਆਖਰ ਮਰ ਗਿਆ। ਫਿਰਦੌਸੀ ਨੂੰ ਕਿਹਾ, ਤੂੰ ਸਾਰੇ ਸੰਸਾਰ ਦਾ ਇਤਿਹਾਸ ਲਿਖ। ਉਹਨੇ ਆਖਿਆ, ਜਹਾਂ ਪਨਾਹ ਕਮ ਸੇ ਕਮ ਛੇ ਮਹੀਨੇ ਤੇ ਚਾਹੀਦੇ। ਤੁਸੀਂ ਸਾਰੇ ਸੰਸਾਰ ਦਾ ਇਤਿਹਾਸ ਕਹਿੰਦੇ ਹੋ, ਈਰਾਨ ਦੇ ਜੋ ਤਵਾਰੀਖੀ ਘਟਨਾਵਾਂ ਜੇ ਉਹਨਾਂ ਨੂੰ ਵੀ ਮੈਂ ਸੰਗ੍ਰਹਿ ਕਰਾਂ ਲਿਖਤੀ ਰੂਪ ਦਿਆਂ ਤੇ ਕਾਫੀ ਸਮਾਂ ਲੱਗੇਗਾ, ਪਰ ਸਾਰੀ ਦੁਨੀਆ ਸਾਰਾ ਜਹਾਨ, ਸਾਰੀ ਜ਼ਮੀਨ ਦੇ ਉੱਤੇ ਜਿੰਨੇ ਮੁਲਕ ਨੇ ਤੇ ਤਵਾਰੀਖੀ ਹਾਲਾਤ ਤੁਸੀਂ ਜਾਣਨਾ ਚਾਹੁੰਦੇ ਹੋ, ਕਮ ਸੇ ਕਮ ਛੇ ਮਹੀਨੇ। ਬਾਦਸ਼ਾਹ ਨੇ ਕਿਹਾ ਠੀਕ ਹੈ, ਛੇ ਮਹੀਨੇ ਮੈਂ ਉਡੀਕ ਕਰਾਂਗਾ, ਤੂੰ ਸਾਰੇ ਸੰਸਾਰ ਦੀਆਂ ਇਤਿਹਾਸਕ ਘਟਨਾਵਾਂ ਨੂੰ ਲਿਖ ਕੇ ਲਿਆਵੇਂਗਾ ਔਰ ਮੈਂ ਉਸ ਨੂੰ ਪੜ੍ਹਾਂਗਾ, ਜਗਤ ਦੇ ਵਿੱਚ ਅੱਜ ਤੱਕ ਕੀ ਕੁਛ ਹੋਇਆ ਹੈ। ਛੇ ਮਹੀਨਿਆਂ ਬਾਅਦ ਦਸ ਸੈਂਚੀਆਂ, ਦਸ ਪੋਥੀਆਂ ਦੇ ਰੂਪ ਵਿੱਚ ਫਿਰਦੌਸੀ ਨੇ ਬਾਦਸ਼ਾਹ ਦੇ ਅੱਗੋਂ ਇਹ ਪੋਥੀਆਂ ਰੱਖ ਦਿੱਤੀਆਂ। ਜਹਾਂ ਪਨਾਹ, ਤੁਸੀਂ ਕਿਹਾ ਸੀ ਸੰਸਾਰ ਦਾ ਇਤਿਹਾਸ, ਆਪਣੀ ਤਰਫੋਂ ਕੋਸ਼ਿਸ਼ ਕੀਤੀ ਹੈ, ਜੋ ਮੁੱਖ ਮੁੱਖ ਹਾਦਸੇ ਹੋਏ ਨੇ, ਜੋ ਮੁੱਖ ਮੁੱਖ ਉਪਲਬਧੀਆਂ ਹੋਈਆਂ ਨੇ ਵੱਖ-ਵੱਖ ਦੇਸ਼ਾਂ ਵਿੱਚ, ਮੈਂ ਕਲਮ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਪੜ੍ਹੋ। ਥੱਬਾ ਪੋਥੀਆਂ ਦਾ ਦੇਖ ਕੇ ਕਹਿਣ ਲੱਗਾ ਹੈ, ਤੂੰ ਨਿਰਾ ਮੈਨੂੰ ਵੇਲਾ ਹੀ ਸਮਝ ਲਿਆ, ਇਹੀ ਪੜ੍ਹਦਾ ਰਵਾਂ। ਛੋਟਾ ਕਰਕੇ ਲਿਆ, ਸ਼ਾਰਟ ਕਰ। ਇੰਨਾ ਇਤਨਾ ਮੇਰੇ ਕੋਲ ਸਮਾਂ ਕਿੱਥੇ, ਇਤਨਾ ਮੇਰੇ ਕੋਲ ਵਕਤ ਕਿੱਥੇ, ਤੂੰ ਇਸ ਦਾ ਛੋਟਾ ਰੂਪ ਬਣਾ। ਇਤਿਹਾਸ ਕਹਿੰਦਾ ਹੈ ਵਿਚਾਰੇ ਨੂੰ ਚਾਰ ਮਹੀਨੇ ਫਿਰ ਲੱਗੇ ਦਸ ਪੋਥੀਆਂ ਨੂੰ ਚਾਰ ਪੋਥੀਆਂ ਦੀ ਸ਼ਕਲ ਦੇਣ ਦੇ ਵਿੱਚ। ਵੱਡੇ ਵੱਡੇ ਹਾਦਸਾਤ ਉਸਨੇ ਰਹਿਣ ਦਿੱਤੇ, ਵੱਡੇ ਵੱਡੇ ਉਪਲਬਧੀਆਂ ਜੋ ਵੱਖ-ਵੱਖ ਦੇਸ਼ਾਂ 'ਚ ਹੋਈਆਂ ਉਹ ਤੇ ਰਹਿਣ ਦਿੱਤੀਆਂ, ਬਾਕੀ ਕੱਢ ਦਿੱਤੀਆਂ। ਚਾਰ ਸੈਂਚੀਆਂ ਜਦ ਅੱਗੋਂ ਰੱਖੀਆਂ, ਬਾਦਸ਼ਾਹ ਕਹਿਣ ਲੱਗਾ ਅਜੇ ਵੀ ਜ਼ਿਆਦਾ ਹੈ, ਮੇਰੇ ਕੋਲ ਵਕਤ ਨਹੀਂ ਹੈ, ਮੈਂ ਬਹੁਤ ਮਸਰੂਫ, ਮੈਂ ਬਹੁਤ ਮਸਰੂਫ। ਸ਼ਾਇਰ ਆਪਣੀ ਤਬੀਅਤ ਨਾਲ ਲਿਖਦਾ ਰਿਹਾ, ਸ਼ਹਿਨਸ਼ਾਹ ਦੀ ਆਪਣੀ ਤਬੀਅਤ, ਇਸ ਨੂੰ ਛੋਟਾ ਕਰ। ਭਾਵੇਂ ਫਿਰਦੌਸੀ ਨੇ ਉਸ ਦਿਨ ਆਖਿਆ, ਜਹਾਂ ਪਨਾਹ, ਜੋ ਮੈਂ ਲਿਖ ਚੁੱਕਿਆ ਉਹਨੂੰ ਛੋਟਾ ਕਰਨ ਦੇ ਵਿੱਚ ਕਮ ਸੇ ਕਮ ਚਾਰ ਗੁਣਾ ਮਿਹਨਤ ਹੋਰ ਲੱਗੇਗੀ। ਦੁੱਧ ਨੂੰ ਲੱਸੀ ਬਣਾਉਂਦਿਆਂ ਦੇਰ ਨਹੀਂ ਲੱਗਦੀ, ਪਾਣੀ ਪਾਈ ਜਾਓ। ਦੁੱਧ ਨੂੰ ਖੋਇਆ ਬਣਾਉਂਦਿਆਂ ਦੇਰ ਲੱਗੇਗੀ, ਦੁੱਧ ਨੂੰ ਘਿਓ ਬਣਾਉਂਦਿਆਂ ਵਕਤ ਲੱਗੇਗਾ।
ਠੀਕ ਹੈ, ਹੋਰ ਮੈਂ ਛੋਟਾ ਕਰਦਾ। ਇੱਕ ਕਿਤਾਬ ਦੀ ਸ਼ਕਲ ਦੇ ਚ ਲਿਆਇਆ, ਸਿਰਫ ਇੱਕੋ ਹੀ ਕਾਪੀ, ਇੱਕੋ ਹੀ ਕਿਤਾਬ। ਬਾਦਸ਼ਾਹ ਨੇ ਕਿਹਾ ਨਹੀਂ, ਇਸ ਤੋਂ ਵੀ ਛੋਟਾ। ਇਹ ਵੀ ਪੰਜ ਸੌ ਸਫ਼ਿਆਂ ਦੀ ਤੂੰ ਪੋਥੀ ਲੈ ਕੇ ਆ ਗਿਆ, ਮੈਂ ਨਹੀਂ ਪੜ੍ਹ ਸਕਦਾ, ਇਤਨਾ ਨਹੀਂ ਹੈ ਸਮਾਂ ਮੇਰੇ ਕੋਲ। ਵਿਚਾਰਾ ਛੋਟਾ ਕਰਨ ਲੱਗਾ। ਔਰ ਸ਼ਹਿਨਸ਼ਾਹ ਦੇ ਸੁਭਾਅ ਦਾ ਵੀ ਉਸ ਨੂੰ ਪਤਾ ਸੀ, ਸ਼ਾਇਰ ਸੀ, ਫਕੀਰ ਸੀ, ਪਰ ਉਸ ਦੇ ਸੁਭਾਅ ਨੂੰ ਜਾਣਦਾ ਸੀ। ਅੱਜ ਜਦ ਮਹਿਲਾਂ ਵਿੱਚ ਦਾਖਲ ਹੋਇਆ ਤੇ ਬਾਦਸ਼ਾਹ ਬਿਸਤਰੇ ਮਰਗ ਤੇ ਪਿਆ, ਆਖਰੀ ਦਮਾਂ ਤੇ ਦਮ ਤੋੜ ਰਿਹਾ ਸੀ। ਸ਼ਾਹੀ ਤਬੀਬ ਕੋਲ ਬੈਠੇ, ਫਿਰਦੌਸੀ ਆਇਆ, ਕਹਿੰਦਾ ਸ਼ਹਿਨਸ਼ਾਹ, ਮੈਂ ਸੰਸਾਰ ਦਾ ਇਤਿਹਾਸ ਲਿਖ ਕੇ ਲਿਆਇਆ, ਬਹੁਤ ਛੋਟੇ ਰੂਪ ਵਿੱਚ, ਬਹੁਤ ਛੋਟੇ ਰੂਪ ਵਿੱਚ। ਕਿੱਥੇ ਕਿਤਾਬ? ਉਸਨੇ ਇੰਜ ਹੱਥ ਕੀਤਾ ਅੱਗੋਂ, ਕਹਿੰਦੇ ਨਹੀਂ, ਕਿਤਾਬ ਦੀ ਲੋੜ ਨਹੀਂ, ਮੈਂ ਸਿਰਫ ਇੱਕ ਲਮਹੇ ਦੇ ਵਿੱਚ ਸੁਣਾ ਸਕਦਾ ਤੁਹਾਨੂੰ, ਇੱਕ ਲਮਹੇ ਦੇ ਵਿੱਚ, ਭਾਵ ਇੱਕ ਮਿੰਟ ਦੇ ਵਿੱਚ, ਇਤਨਾ ਹੀ ਇਤਿਹਾਸ ਹੈ। ਇਹ ਬਾਦਸ਼ਾਹ ਕਹਿੰਦਾ ਮੇਰਾ ਆਖਰੀ ਦਮ ਟੁੱਟ ਜਾਏ, ਸੁਣਾ ਦੇ, ਛੇਤੀ ਸੁਣਾ, ਕੀ ਇਤਿਹਾਸ ਹੈ? ਸ਼ਹਿਨਸ਼ਾਹ, ਇਤਿਹਾਸ ਇਹੀ ਹੈ, ਮਨੁੱਖ ਜੰਮਦੇ ਨੇ, ਕਦੀ ਦੁਖੀ ਆਉਂਦੇ ਨੇ, ਕਦੀ ਸੁਖੀ ਆਉਂਦੇ ਨੇ, ਅਖੀਰ ਦੇ ਵਿੱਚ ਇਸ ਤਰ੍ਹਾਂ ਦਮ ਤੋੜ ਜਾਂਦੇ ਨੇ ਜਿਵੇਂ ਤੂੰ ਤੋੜ ਰਿਹਾ। ਬਸ ਇਹੀ ਇਤਿਹਾਸ ਹੈ, ਹੋਰ ਕੁਝ ਵੀ ਨਹੀਂ, ਕੁਝ ਵੀ ਨਹੀਂ। Dukh Sukh ਕਰਤ ਜਨਮ ਫੁਨ ਮੋਆ, ਚਰਨ ਸਰਨ ਗੁਰ ਆਸ਼ਰਮ ਦਈਆ। ਮਹਾਰਾਜ ਕਹਿੰਦੇ ਨੇ ਕਦੀ ਦੁੱਖ ਕਦੀ ਸੁੱਖ ਤੇ ਮਰ ਗਏ। ਕਦੀ ਦੁੱਖ ਨੇ ਇਤਨਾ ਬੇਹਾਲ ਕਰ ਦਿੱਤਾ, ਜ਼ਬਾਨ ਤੇ ਵਾਹਿਗੁਰੂ ਨਹੀਂ ਆਇਆ। ਕਦੀ ਸੁੱਖ ਨੇ ਇਤਨਾ ਸੁਖਿਆਰਾ ਕਰ ਦਿੱਤਾ, ਆਲਸੀ ਕਰ ਦਿੱਤਾ, ਅੰਮ੍ਰਿਤ ਵੇਲਾ ਖੋ ਗਿਆ, ਨਿਤਨੇਮ ਖੋ ਗਿਆ, ਜਪ ਤਪ ਖੋ ਗਿਆ, ਅਖੀਰ ਨੂੰ ਮਰ ਗਏ। Dukh Sukh ਕਰਤ ਜਨਮ ਫੁਨ ਮੂਆ, ਹਰ ਮਨੁੱਖ ਦੀ ਇਹੀ ਦਾਸਤਾਂ ਹੈ। ਇਸ ਕਥਾ ਤੋਂ ਇਲਾਵਾ ਹੋਰ ਕੀ ਕਥਾ ਹੈ? ਕੋਈ ਦੁੱਖ ਕਰਕੇ ਰੁਕਿਆ ਹੋਇਆ ਹੈ, ਕੋਈ ਸੁੱਖ ਕਰਕੇ ਰੁਕਿਆ ਹੋਇਆ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਅਗਰ ਕੋਈ ਪ੍ਰਮਾਤਮਾ ਦਾ ਨਾਮ ਸੁਣੇ, ਸੁੱਖ ਉਸ ਨੂੰ ਡੋਬੇਗਾ ਨਹੀਂ, ਰੋੜਾ ਨਹੀਂ ਬਣੇਗਾ। ਜਨਕ ਲਈ ਰੋੜਾ ਨਹੀਂ ਬਣਿਆ, ਮਹਾਰਾਜਾ ਰਣਜੀਤ ਸਿੰਘ ਲਈ ਰੋੜਾ ਨਹੀਂ ਬਣਿਆ। ਰਾਜ ਮੇ ਰਾਜ, ਜੋਗ ਮੇ ਜੋਗੀ। ਤੇ ਜੋ ਬਾਹਰੋਂ ਰਾਜਾ ਸੀ ਤੇ ਅੰਦਰੋਂ ਜੁੜਿਆ ਹੋਇਆ ਜੋਗੀ ਸੀ।
ਭਾਈ ਗੁਰਦਾਸ ਜੈਸੀ ਆਤਮਾ ਨੂੰ ਵੀ ਕਹਿਣਾ ਪਿਆ, ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਰਾਜ ਸਿੰਘਾਸਣ ਨੇ, ਸੋਨੇ ਦੇ ਮਹਿਲਾਂ ਨੇ, ਤਰ੍ਹਾਂ ਤਰ੍ਹਾਂ ਦੇ ਪਕਵਾਨਾਂ ਨੇ, ਧਨ ਦੌਲਤ ਨੇ, ਪਰਿਵਾਰ ਨੇ, ਰਾਜ ਸਤਾ ਨੇ ਇਸ ਨੂੰ ਰੋਕਿਆ ਨਹੀਂ। ਇਹ ਭਜਨ ਬੰਦਗੀ ਕਰਦਾ ਰਿਹਾ। ਵਿਆਸ ਜੈਸਾ ਰਿਸ਼ੀ ਆਪਣੇ ਬੱਚੇ ਸੁਖਦੇਵ ਨੂੰ ਕਹਿੰਦਾ ਹੈ, ਜੇ ਤੂੰ Gyan ਲੈਣਾ ਹੈ ਕਿਸੇ ਕੋਲੋਂ ਤਾਂ ਜਨਕ ਕੋਲ ਲੈ। ਸੁਖਦੇਵ ਕਹਿੰਦਾ, ਮੈਂ ਤਿਆਗੀ ਉਹ ਗ੍ਰਸਤੀ, ਮੈਂ ਫਕੀਰ ਸੰਨਿਆਸੀ ਉਹ ਰਾਜਾ, ਮੈਂ ਝੁੱਗੀ ਦੇ ਚ ਰਹਿ ਕੇ ਭਿਕਸ਼ਾ ਖਾਣ ਵਾਲਾ, ਉਹ ਤਰ੍ਹਾਂ ਤਰ੍ਹਾਂ ਦੇ ਪਕਵਾਨ ਖਾਣ ਵਾਲਾ, ਮੈਂ ਸਿਰਫ ਇੱਕ ਕੁਪੀਨ ਦੇ ਚ ਰਹਿਣ ਵਾਲਾ ਨੰਗਾ, ਉਹ ਤਰ੍ਹਾਂ ਤਰ੍ਹਾਂ ਦੇ ਕੀਮਤੀ ਬਸਤਰ ਪਹਿਨਣ ਵਾਲਾ, ਮੈਂ ਜ਼ਮੀਨ ਦੇ ਉੱਤੇ ਲੇਟਣ ਵਾਲਾ, ਉਹ ਸੋਨੇ ਦੇ ਸਿੰਘਾਸਣ ਤੇ ਬੈਠਣ ਵਾਲਾ, ਉਸ ਕੋਲ ਮੈਂ ਜਾ ਕੇ Gyan ਲਵਾਂ, ਉਸ ਕੋਲ ਮੈਂ ਜਾ ਕੇ ਸਿੱਖਿਆ ਲਵਾਂ। ਮੈਂ ਸੰਨਿਆਸੀ, ਉਹ ਗ੍ਰਸਤੀ। ਪਤਾ ਹੈ ਵਿਆਸ ਨੇ ਕੀ ਆਖਿਆ? ਸੁਖਦੇਵ, ਉਹ ਗ੍ਰਸਤੀ ਹੁੰਦਿਆਂ ਹੋਇਆਂ ਵੀ ਸੰਨਿਆਸੀ ਹੈ, ਤੂੰ ਸੰਨਿਆਸੀ ਹੁੰਦਿਆਂ ਹੋਇਆਂ ਵੀ ਗ੍ਰਸਤੀ ਹੈ। ਤੂੰ ਤਿਆਗੀ ਹੁੰਦਿਆਂ ਹੋਇਆਂ ਵੀ ਤਿਆਗੀ ਨਹੀਂ ਹੈ, ਉਹ ਗ੍ਰਹਿਣ ਕਰਦਾ ਹੋਇਆ ਵੀ ਤਿਆਗੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਬਿਨ ਹਉ ਤਿਆਗ ਕਹਾਂ ਕੋ ਤਿਆਗੀ, ਬਿਨ ਬੈਰਾਗ ਕਹਾਂ ਕੋ ਬੈਰਾਗੀ। ਪਰਿਵਾਰ ਦਾ ਤਿਆਗ ਤਿਆਗ ਨਹੀਂ ਹੈ, ਧਨ ਦਾ ਤਿਆਗ ਤਿਆਗ ਨਹੀਂ ਹੈ, ਬਸਤਰਾਂ ਦਾ ਤਿਆਗ ਤਿਆਗ ਨਹੀਂ ਹੈ, ਹੰਕਾਰ ਦਾ ਤਿਆਗ ਤਿਆਗ ਹੈ। ਹੰਕਾਰ ਦਾ ਤਿਆਗ ਨਿਰੰਕਾਰ ਪ੍ਰਗਟ ਹੋ ਜਾਂਦਾ ਹੈ। ਮੈਂ ਕੁਛ ਵੀ ਨਹੀਂ, ਮੈਂ ਕੁਛ ਵੀ ਨਹੀਂ, ਇਹ ਅਗਰ ਆਖਰੀ ਸੀਮਾ ਤੇ ਆ ਜਾਏ ਤਾਂ ਤੂੰ ਪ੍ਰਗਟ ਹੋ ਜਾਂਦਾ ਹੈ, ਪ੍ਰਮਾਤਮਾ ਪ੍ਰਗਟ ਹੋ ਜਾਂਦਾ ਹੈ। ਜਨਕ ਇਸ ਤਰ੍ਹਾਂ ਜੀ ਰਿਹਾ ਹੈ, ਤੇਰੇ ਕੋਲ ਹੰਕਾਰ ਹੈ, ਉਸ ਦੇ ਕੋਲ ਵਿਨਮਰਤਾ ਹੈ। ਤੈਨੂੰ Gyan ਉੱਥੋਂ ਲੈਣਾ ਪਏਗਾ। ਮਹਾਰਾਜੇ ਤੇ ਸਿੱਖ ਜਗਤ ਦੇ ਚ ਬੜੇ ਹੋਏ ਨੇ, ਪਰ ਜੈਯੰਤੀ ਤੇ ਬਰਸੀ ਅੱਜ ਵੀ ਸਿੱਖ ਜਗਤ ਮਹਾਰਾਜਾ ਰਣਜੀਤ ਸਿੰਘ ਦੀ ਮਨਾਉਂਦਾ ਹੈ। ਉਸਨੇ ਆਪਣੇ ਖਜ਼ਾਨਿਆਂ ਦੇ ਦਰਵਾਜ਼ੇ ਖੋਲੇ ਗੁਰਦੁਆਰੇ ਬਣਾਉਣ ਲਈ। ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਕਿਧਰੇ ਵਿਤਕਰੇ ਵਾਲਾ ਬਾਦਸ਼ਾਹ ਕੋਈ ਨਾ ਆਖੇ ਤਾਂ ਮੰਦਰ ਤੇ ਮਸਜਿਦਾਂ ਵੀ ਉਸੇ ਹੀ ਪੈਸੇ ਨਾਲ ਬਣੀਆਂ। ਜੰਮੂ ਦਾ ਰਘੁਨਾਥ ਮੰਦਰ ਮਹਾਰਾਜਾ ਰਣਜੀਤ ਸਿੰਘ ਦੀ ਦੇਣ। ਵਿਸ਼ਵਨਾਥ ਕਾਸ਼ੀ ਮੰਦਰ ਦਾ ਸੋਨੇ ਦਾ ਕਲਸ਼ ਇੱਕ ਮਣ ਸੋਨਾ ਮਹਾਰਾਜਾ ਰਣਜੀਤ ਸਿੰਘ ਦੀ ਦੇਣ।
ਕੁਰਾਨ ਸ਼ਰੀਫ ਦਾ ਪਹਿਲਾ ਟੀਕਾ ਲਿਖਣ ਦਾ ਸਾਰਾ ਮੁਆਵਜ਼ਾ ਮਹਾਰਾਜਾ ਰਣਜੀਤ ਸਿੰਘ ਦੀ ਦੇਣ। ਤਮਾਮ ਇਤਿਹਾਸਕ ਅਸਥਾਨਾਂ ਨਾਲ ਜਗੀਰ ਲਾਣੀ ਔਰ ਉਹਨਾਂ ਨੂੰ ਉਸਾਰਨਾ ਬਣਾਉਣਾ ਮਹਾਰਾਜਾ ਰਣਜੀਤ ਸਿੰਘ ਦੀ ਮਿਹਨਤ। ਜਿੱਥੇ ਬਾਕੀ ਸਿੱਖ ਰਾਜੇ ਆਪਣੀ ਸਿੱਖੀ ਨੂੰ ਨਾ ਬਚਾ ਸਕੇ, ਉੱਥੇ ਇਹ ਰਾਜਾ ਸਿੱਖੀ ਦੀ ਖਾਤਰ ਆਪਣਾ ਰਾਜ ਪਾਠ ਵੀ ਤਿਆਗ ਕਰਕੇ ਚਲਾ ਗਿਆ। ਇੰਜ ਕਹਿ ਲਓ, ਸਭ ਕੁਝ ਕੁਰਬਾਨ ਕੀਤਾ। ਇਸ ਵਾਸਤੇ ਸਿੱਖ ਜਗਤ ਇਸੇ ਦੀ ਜਯੰਤੀ ਮਨਾਉਂਦਾ ਹੈ, ਇਸੇ ਦੀ ਜੋ ਹੈ ਬਰਸੀ ਮਨਾਉਂਦਾ ਹੈ। ਇਹ ਰਾਜਾ ਹੁੰਦਿਆਂ ਹੋਇਆਂ ਵੀ ਸੰਨਿਆਸੀ ਹੈ। ਅਕਸਰ ਸੰਨਿਆਸੀ ਸੰਨਿਆਸੀ ਹੁੰਦਿਆਂ ਹੋਇਆਂ ਵੀ ਰਾਜੇ ਹੁੰਦੇ ਨੇ। ਖੈਰ ਮੁਖਤ।